ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਵੀ ਜੇ ਸਾਰੇ ਬਿਹਾਰੀਆਂ ਨੂੰ ਆਪਾਂ ਮੰਨ ਲਓ ਜੇ ਬਾਹਰ ਭੇਜ ਦਈਏ, ਫਿਰ ਭਾਈ ਆ ਹੜ੍ਹ ਆਉਣੋਂ ਹਟ ਜਾਣਗੇ, ਫਿਰ ਸਾਡੇ ਪੰਜਾਬ 'ਚ ਕ੍ਰਾਈਮ ਤਾਂ ਨਹੀਂ ਹੋਊਗਾ? ਕਿ ਜਿੰਨੇ ਪੰਜਾਬ 'ਚ ਕੋਈ ਕ੍ਰਾਈਮ ਹੁੰਦੇ ਆ, ਸਾਰੇ ਇਹ ਜਿਹੜੇ ਬਾਹਰਲੇ ਆ ਕੇ ਰਹੇ ਹੋਏ ਆ ਉਹ ਕਰਦੇ ਆ? ਕੀ ਸਾਡੇ ਪੰਜਾਬੀ ਲੋਕ ਭਾਈ ਉਹ ਕ੍ਰਾਈਮ ਨਹੀਂ ਕਰਦੇ? ਆ ਨਸ਼ਿਆਂ ਦਾ ਤੋਰਾ ਇਹਨਾਂ ਨੇ ਵੰਡਿਆ, ਕਿੰਨੇ ਲੋਕ ਮਰ ਗਏ ਸਾਡੇ ਨੌਜਵਾਨ, ਤੇ ਜਦੋਂ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ, ਦੂਜਾ ਤੋਂ ਤਾਂ ਲੱਗਦਾ ਕਿ ਉਹਦੇ ਮਾਂ ਪਿਓ ਨੂੰ ਮਾਰੀ ਜਾਂਦੇ ਆ, ਕ੍ਰਾਈਮ ਨਹੀਂ ਬਈ? ਜਿਹਨੂੰ ਮਰਜ਼ੀ ਰਾਹ 'ਚ ਲੁੱਟ ਲਓ, ਕੁੱਟ ਲਓ, ਇਹ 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 ਬਾਹਰਲੇ ਕਰਦੇ ਆ ਸਾਰਾ ਕੁਛ ਆ ਕੇ। ਬਰਨਾਲੇ ਦੇ ਵਿੱਚ ਮਹਿਲ ਕਲਾਂ ਦੀ ਘਟਨਾ ਹੈ, ਦਸਵੀਂ ਜਮਾਤ 'ਚ ਪੜ੍ਹਦੀ ਕੁੜੀ, ਉਹਦੇ ਨਾਲ ਬਲਾਤਕਾਰ ਕਰਿਆ, ਮੁੜ ਕੇ ਜਿਉਂਦੀ ਦੱਬਤੀ ਆਪਦੇ ਖੇਤਾਂ 'ਚ ਹੀ, ਉਹ ਦਲੀਪੇ ਕੇ ਵੱਜਦੇ ਆ। ਮੁੜ ਕੇ ਮਾਸਟਰ ਤੇ ਪਰਚਾ ਪਾਉਂਦੇ ਸੀ ਵੀ ਕੁੜੀ ਕਰਪਟ ਸੀ, ਇਹਨੇ ਖਪਾਤੀ ਕੁੜੀ। ਲੋਕ ਇਕੱਠੇ ਹੋਏ, ਜਦੋਂ ਉਹ ਗੱਲ ਸਾਹਮਣੇ ਆ ਗਈ, ਉਦੋਂ ਲੋਕਾਂ ਨੇ ਕੀ ਕੀਤਾ ਬਈ? ਲੜੇ ਤਾਂ ਲੋਕ ਇੱਕ ਸਹੀ ਲੜੇ ਨਾ। ਫਰੀਦਕੋਟ ਦੀ ਸਰੂਤੀ ਸੀ, ਪਹਿਲਾਂ ਉਹਦੇ ਨਾਲ ਬਲਾਤਕਾਰ ਹੋਇਆ, ਦੁਬਾਰੇ ਮਾਪਿਆਂ ਨੂੰ ਕੁੱਟ ਕੇ ਲੈ ਗਿਆ ਨਿਸ਼ਾਨ ਸਿਓ ਉਹ ਕੁੜੀ ਨੂੰ। ਅਕਾਲੀਆਂ ਦਾ ਰਾਜ ਸੀ, ਰੌਲਾ ਪਿਆ, ਹਰਸਿਮਰਤ ਦਾ ਬਿਆਨ ਹੈ, ਕਹਿੰਦੇ ਹੁਣ ਖਬਰਾਂ ਕਿੱਧਰ ਗਿਆ, ਹੁਣ ਤੁਸੀਂ ਫੂਸੋ ਸੂਈ ਭਾਲਣ ਨੂੰ ਕਹਿੰਦੇ ਅਸੀਂ ਕਿੱਥੋਂ ਭਾਲ ਦਈਏ ਤੁਹਾਨੂੰ? ਜਿਹੜੇ ਲੋਕਾਂ ਦੇ ਹੱਕ 'ਚ ਬੋਲਦੇ ਉਹ ਤਾਂ ਸਿਆ ਜਾਂਦੇ ਆ, ਉਹ ਬੁੱਧੀਜੀਵੀ ਆ, ਦਸ ਦਸ ਸਾਲ ਦੇ ਅੰਦਰ ਫੜ ਕੇ ਕਰੇ ਆ। ਹੁਣ ਅੰਮ੍ਰਿਤਸਰ ਦਾ ਵੀ ਬਿਆਨ ਆ ਗਿਆ ਵੀ ਜਿੰਨੇ ਕੋਈ ਵੱਡੇ ਅੰਦੋਲਨ ਹੋਏ ਆ, ਇਹਨਾਂ 'ਚ ਕੌਣ ਮੂਹਰੇ ਲੱਗਿਆ, ਕਿਹੜੀ ਗੱਲ ਕਰਕੇ ਏਡਾ ਕੁਛ ਹੋ ਗਿਆ, ਲੋਕ ਮਗਰ ਲੱਗੀ ਜਾਂਦੇ ਆ, ਇਹਦੀ ਪੜਤਾਲ ਕਰਨੀ ਸ਼ੁਰੂ ਕਰਤੀ। ਇਸੇ ਕੰਮ ਤੇ ਪੰਜਾਬ ਵਾਲੇ ਲੱਗੇ ਹੋਏ ਆ। ਜਮੀ ਇੱਕ ਇੱਕ ਆਗੂ ਤੇ ਦਸ ਦਸ ਪੰਦਰਾਂ ਪੰਦਰਾਂ ਕੇਸ ਆ, ਤੇ ਜਿੰਨੇ ਮਰਜ਼ੀ ਹੋਰ ਪਾ ਲੈਣ, ਕਾਗਜ਼ ਉਹਨਾਂ ਕੋਲੇ ਆ, ਕਲਮ ਉਹਨਾਂ ਕੋਲੇ ਆ। ਜਣੀ ਪੂਰੀ ਸਕੀਮ ਹੈ ਕਿ ਜੇ ਇਹ ਗੱਲ ਲੋਕਾਂ ਦੀ ਜ਼ਮੀਨ ਖੋਹਣੀ ਹੈ, ਪਾਣੀ ਤੇ ਕਬਜ਼ਾ ਕਰਨਾ ਹੈ, ਫਿਰ ਆਹ ਲਹਿਰ ਹੈ ਜਿਹੜੀ ਲੋਕਾਂ ਦੀ, ਅੱਡੋ ਅੱਡੀ ਜਥੇਬੰਦੀਆਂ ਜਥੇਬੰਦ ਹੋਏ ਲੋਕ ਹੈ, ਇਹ ਲਹਿਰਾਂ ਦਬਾਉਣੀਆਂ ਪੈਣਗੀਆਂ, ਫਿਰ ਰਾਹ ਪੱਧਰਾ ਹੋਊਗਾ ਕਾਰਪੋਰੇਟਾਂ ਨੂੰ ਸਾਰਾ ਕੁਝ ਸਮਾਉਣ ਦਾ। ਜਣੀ ਉਹ ਮਾਰ ਵੀ ਦੇਣਗੇ, ਉਹ ਸਾਲਾਂ ਕਿੰਨੇ ਸਾਲਾਂ ਤੱਕ ਕਿਹਨੂੰ ਕਿੰਨੇ ਚਿਰ ਰੱਖਣਾ, ਇਹ ਕੋਈ ਬਾਹਲਾ ਵੱਡਾ ਕੰਮ ਨਹੀਂ ਇਹਨਾਂ ਵਾਸਤੇ। ਦੇਸ਼ ਧਰੋਹੀ ਦਾ ਪਰਚਾ ਪਾ ਜਿੰਨਾ ਚਿਰ ਮਰਜ਼ੀ ਰੱਖ ਲਓ ਉਹਨੂੰ, ਜਿਵੇਂ ਬੁੱਧੀਜੀਵੀ ਰੱਖੇ ਹੋਏ ਆ। ਜਾਣੀ ਉਸ ਕੰਮ ਤੇ ਫਿਕਰ ਹੈ। ਜਦੋਂ ਕ੍ਰਾਈਮ ਹੁੰਦਾ ਤੁਸੀਂ ਸਾਰੇ ਰੌਲਾ ਪਾਉਂਦੇ ਹੋ, ਧਰਨੇ ਮੁਜ਼ਾਹਰੇ ਕਰਦੇ ਹੋ, ਉਦੋਂ ਨੂੰ ਕੋਈ ਫੜਦਾ ਨਹੀਂ। ਇੱਕ ਨਹੀਂ ਘਟਨਾਵਾਂ, ਨਿਰੀਆਂ ਘਟਨਾਵਾਂ।
ਉਹ ਕ੍ਰਾਈਮ ਸਾਰੇ ਬਾਹਰਲੇ ਕਰਦੇ ਆ। ਹੁਣ ਜੇ ਰੌਲਾ ਵੱਧ ਜਾਂਦਾ ਹੈ, ਲੋਕਾਂ ਦੀ ਸੁਰਤ ਕਿੱਧਰ ਨੂੰ ਲਾਉਣੀ ਹੈ? ਜਿਹੜਾ ਤੁਸੀਂ ਜਿਹੜੇ ਲੋਕ ਡੁੱਬ ਰਹੇ ਆ ਉਹਨਾਂ ਦੀ ਬਾਂਹ ਫੜ ਰਹੇ ਹੋ, ਡਬੋਇਆ ਸਰਕਾਰ ਨੇ, ਉਹਨਾਂ ਦੀ ਬਾਂਹ ਨਾ ਫੜੋ, ਫਿਰ ਬਿਹਾਰੀ ਤੇ ਪੰਜਾਬੀਆਂ ਦਾ ਰੌਲਾ ਪਵਾ ਲਓ। ਉਹ ਲੱਗੇ ਹੋਏ ਪੂਰੇ ਜ਼ੋਰ ਨਾਲ। ਇਹ ਹੁਣ ਕਿਹਨੂੰ ਅਧਿਕਾਰ ਹੈ ਤੇ ਕਿਹੜੇ ਧਰਮ ਹੈ, ਕਿਹੜਾ ਭਾਈਚਾਰਾ ਹੈ ਜਿਹਦੇ 'ਚ ਸਰਕਾਰ ਦੇ ਸੈਲੀ ਉਹਦੇ ਜਰ ਖਰੀਦ ਬੰਦੇ ਨਹੀਂ? ਸਾਡੇ ਆਗੂਆਂ ਦਾ ਰਿਮਾਂਡ ਲੈਣਾ ਹੋਵੇ ਪੰਦਰਾਂ ਪੰਦਰਾਂ ਦਿਨ ਰਿਮਾਂਡ ਲਈ ਜਾਂਦੇ ਆ, ਉਹਦਾ ਦੋ ਦਿਨ ਦਾ ਰਿਮਾਂਡ ਹੈ। ਜਿਹਨੇ ਐਡਾ ਘਿਨਾਉਣਾ ਕਾਰਾ ਕੀਤਾ ਉਹਦਾ ਦੋ ਦਿਨ ਦਾ ਰਿਮਾਂਡ ਕਿਉਂ? ਠੀਕ ਹੈ ਉਹ ਬਾਹਰਲਾ ਹੈ, ਪਰ ਇਹ ਹੋ ਸਕਦਾ ਉਹ ਸਰਕਾਰ ਦਾ ਜਰ ਖਰੀਦ ਵੀ ਹੋਵੇ। ਜੇ ਕੋਈ ਬਾਹਰੋਂ ਆਉਂਦੇ ਆ ਸਾਡੇ ਪੰਜਾਬ 'ਚ, ਉਹਦੀ ਜ਼ਿੰਮੇਵਾਰੀ ਕਿਹਦੀ ਆ? ਉਹਦਾ ਕਾਰਡ ਦੇਖਣ, ਉਹਦਾ ਰਿਕਾਰਡ ਦੇਖਣ ਪਿੱਛੇ ਦਾ। ਹੁਣ ਤਾਂ ਆਨਲਾਈਨ ਸਿਸਟਮ ਹੋਇਆ ਪਿਆ, ਜਿਹੜੀ ਕਿਸੇ ਬੰਦੇ ਦਾ ਕੋਈ ਭਾਲਣਾ ਹੈ ਉਹਦੇ ਨਾਂ ਤੇ ਉਹਦੇ ਰਿਕਾਰਡ ਤੇ ਉਂਗਲ ਮਾਰਨ ਦੀ ਲੋੜ ਆ, ਉਹਦਾ ਸਾਰਾ ਡਾਟਾ ਮੂਹਰੇ ਆ ਜਾਂਦਾ। ਜੇ ਕੋਈ ਪੰਜਾਬ ਚ ਆਉਂਦਾ ਫਿਰ ਇਹ ਐਂ ਕੀਤਾ ਨਹੀਂ ਜਾ ਸਕਦਾ। ਜੇ ਕੋਈ ਪਹਿਲਾਂ ਬਿਹਾਰ ਚ ਕ੍ਰਾਈਮ ਕਰਕੇ ਆਇਆ ਉਹਨੂੰ ਤੁਸੀਂ ਪੰਜਾਬ 'ਚ ਫਿਰ ਕਿਉਂ ਵੜਨ ਦਿੰਦੇ ਹੋ? ਜਦ ਇਹ ਸਰਕਾਰਾਂ ਦੀਆਂ ਆਪਦੀਆਂ ਖੇਡਾਂ ਬਣਾਈਆਂ ਕਿ ਲੋਕਾਂ ਨੂੰ ਕਿੱਧਰ ਨੂੰ ਘੁਕਾ ਦੇਣਾ। ਗੱਲ ਲੰਮੀ ਹੁੰਦੀ ਆ, ਸੰਤਾਲੀ ਯਾਦ ਕਰ ਲਓ, ਕਿੰਨੇ ਲੋਕ ਮਾਰੇ ਗਏ। ਤੇ ਹੁਣ ਉਹ ਦੋ ਲੋਕ ਦੇਸ਼ਾਂ ਦਾ ਦੁਸ਼ਮਣੀ ਬਣਾ ਕੇ ਉਹ ਜਦੋਂ ਮਰਜ਼ੀ ਫੇਰ ਮਾਰ ਮਰਵਾਈ ਕਰ ਦਿੰਦੇ ਆ ਬਾਰਡਰਾਂ ਤੇ। ਇਧਰਲਾ ਗਿਆ ਉਧਰ ਲਹਿੰਦੇ ਪੰਜਾਬ 'ਚ ਪਾਣੀ ਗਿਆ, ਉਹ ਜਿੰਨਾ ਪਾਣੀ ਤੇਜ਼ ਸੀ ਉਹਨੇ ਬਾੜ ਬੂੜ ਪੱਟਤੀ, ਉਹ ਜਿਹੜੀ ਉਹਨਾਂ ਦੀ ਲਾਈ ਸੀ ਤਾਰ ਤੂਰ। ਜਾਣੀ ਦੋ ਪੰਜਾਬ ਦੇ ਲੋਕ ਇਕੱਠੇ ਹੋ ਕੇ ਉੱਥੇ ਬੰਨ ਲਾਈ ਜਾਂਦੇ ਆ, ਉਹਦੀਆਂ ਵੀਡੀਓ ਨਹੀਂ ਦੇਖੀਆਂ। ਸਾਡਾ ਲੋਕਾਂ ਦਾ ਕੀ ਰੌਲਾ ਹੈ? ਉਧਰ ਟਰੰਪ ਹੈ, ਉਹ ਦੱਬੀ ਤੁਰਿਆ ਆਉਂਦਾ। ਜਿਹੜੇ ਮੋਦੀ ਦੀ ਐਡੀ ਵੱਡੀ ਸਾਥੀ ਸੀ ਉਹ ਟਰੰਪ ਮੂਹਰੇ ਝੁਕੀ ਜਾਂਦਾ। ਜਾਣੀ ਸਾਡੇ ਸੋਚਣ ਦਾ ਮਸਲਾ ਭਰਾਵੋ, ਮਨੁੱਖਤਾ ਦੇ ਹੱਕ 'ਚ ਕੀ ਗੱਲ ਹੈ ਉਹਦੇ ਪੱਖ 'ਚ ਖੜੀਏ, ਚਾਹੇ ਉਹ ਕੋਈ ਸਰਕਾਰ ਕਰਦੀ ਹੈ, ਚਾਹੇ ਸਾਡਾ ਕੋਈ ਦੁਸ਼ਮਣ ਕਰਦਾ ਹੈ। ਤੇ ਜਿਹੜੀ ਮਨੁੱਖਤਾ ਦੇ ਉਲਟ ਹੈ ਉਹ ਸਾਡਾ ਜਦ ਸਕਾ ਭੈਣ ਭਾਈ ਵੀ ਕਰਦਾ ਹੋਵੇ ਉਹਨੂੰ ਵੀ ਕਹਿਣਾ ਚਾਹੀਦਾ ਵੀ ਤੇਰੀ ਗੱਲ ਗਲਤ, ਤੇਰੇ ਸੀ ਉਲਟ। ਫਿਰ ਤਾਂ ਭਰਾਵੋ ਜਾਵਾਂਗੇ ਬਚ। ਤੇ ਜੇ ਆਹ ਵੰਡੀਆਂ ਜਿਹੀਆਂ ਪਾਉਣ 'ਚ ਇਹ ਹੋਰ ਕਾਮਯਾਬ ਹੋ ਗਏ, ਦੰਦ ਮੂਲ ਤਾਂ ਜਦੋਂ ਮਰਜ਼ੀ ਕੱਢ ਲੈਂਦੇ ਐ। ਗੁਰਦੁਆਰਿਆਂ ਦੀ ਗੱਲ ਹੈ, ਨਰਮਾ ਮਰ ਗਿਆ, ਇਹ ਉਦੋਂ ਹੀ ਗੁਰਦੁਆਰਿਆਂ ਦੇ ਵਿੱਚੋਂ ਇਹ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਤੇ ਹੋਰ ਬੇਅਦਬੀਆਂ ਕਿਉਂ ਹੋਣ ਲੱਗ ਗਈਆਂ? ਕਿਉਂਕਿ ਉਦੋਂ ਤੋਤੇ ਨੇ ਪਤਾ ਨਹੀਂ ਛੱਬੀ ਲੱਖ ਸੀਗਾ, ਉਹ ਗੱਡੀ ਜਾਂਦੇ ਫੜਿਆ ਗਿਆ ਸੀ।
ਜਾਂਦੀ ਗੁਰਦੁਆਰਿਆਂ ਦੇ ਵਿੱਚ ਗਊ ਦਾ ਮਾਸ ਸੁਟਾਉਣਾ ਕਰਨਾ, ਜਿਹੜਾ ਬੰਦਾ ਧਾਰਮਿਕ ਹੈ, ਕਿਸੇ ਧਰਮ ਨਾਲ ਨਾ ਹੋਵੇ, ਉਹ ਬੰਦਾ ਦੂਜੇ ਧਰਮ ਦਾ ਨੁਕਸਾਨ ਨਹੀਂ ਕਰਦਾ। ਜਿਹੜੇ ਧਰਮਾਂ ਦੇ ਵਿੱਚ ਜਾਂਦੀ ਫਿਰਕਾ ਪ੍ਰਸਤ ਲੋਕ ਹੈ, ਸਾਰੇ ਧਰਮਾਂ 'ਚ, ਹਿੰਦੂ ਧਰਮ 'ਚ ਬਹੁਤ ਹੈ, ਗਊਆਂ ਊਂ ਮਰ ਗਈਆਂ, ਜਾਂਦੀ ਉਹ ਜਿਹੜਾ ਉਹਦਾ ਮਾਸ ਲਾਉਂਦੇ ਆ, ਠੇਕੇਦਾਰ ਕਹਿ ਲੋ, ਮੇਨਲੀ ਉਹ ਦਲਿਤਾਂ ਚੋਂ ਆਏ, ਉਹ ਕੁੱਟ ਕੇ ਮਾਰਤੇ। ਗਊਆਂ ਦਾ ਪੋਸਟਮਾਰਟਮ ਹੋਇਆ ਹੋਇਆ ਵੀ ਤਾਂ ਕੁਦਰਤੀ ਮੌਤ ਹੈ। ਜਾਂਦੀ ਸਾਰਿਆਂ ਚੋਂ ਇਹੋ ਜਿਹੇ ਬੰਦੇ ਐ ਫਿਰਕੂ, ਉਹਨਾਂ ਨੂੰ ਫਿਰਕੂਆਂ ਨੂੰ ਸਰਕਾਰਾਂ ਹਵਾ ਦਿੰਦੀਆਂ, ਮਦਦ ਕਰਦੀਆਂ ਉਹਨਾਂ ਦੀਆਂ, ਏਜੰਸੀਆਂ ਏਜੰਸੀਆਂ ਉਹਨਾਂ ਦੇ ਨਾਲ ਭੁਗਤਦੀਆਂ ਵੀ ਹੁਣ ਆਹ ਕਰੋ, ਹੁਣ ਆਹ ਕਰੋ। ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਲੱਗਣਾ ਇਹਦੇ ਵਿੱਚ ਵੀ ਕੋਈ ਏਜੰਸੀ ਹੋ ਸਕਦੀ ਹੈ। ਇਸ ਕਰਕੇ ਜਿਹੜੇ ਕੋਈ ਮੱਥ ਕੇ ਲੱਗਿਆ ਉਹਨਾਂ ਨੂੰ ਤਾਂ ਭਰਾਵੋ ਕਿਸੇ ਦੀ ਸੁਣਨੀ ਨਹੀਂ। ਜਿਹੜੇ ਭਰਾ ਕੋਈ ਬਹਿਣ 'ਚ ਬਹਿੰਦੇ ਆ, ਉਹਨਾਂ ਨੂੰ ਜ਼ਰੂਰ ਅਪੀਲ ਹੈ ਵੀ ਇਸ ਮੌਕੇ ਦੇਖੋ, ਸੋਚੋ ਵੀ ਬਿਹਾਰੀ ਭਜਾਈਏ, ਪੰਜਾਬ ਬਚਾਈਏ, ਕੰਮ ਹੈ ਕਿ ਹੜ੍ਹਾਂ ਦੇ ਮਾਰਿਆਂ ਨੂੰ ਬਚਾਈਏ ਤੇ ਗਾਹਾਂ ਨੂੰ ਹੜ੍ਹ ਨਾ ਆਉਣ, ਸਾਰੇ ਇਹ ਪੱਕੇ ਕਿਉਂ ਨਹੀਂ ਹੋ ਸਕਦੇ? ਇਹ ਜਿਹੜੇ ਤੁਸੀਂ ਬੰਨ ਕਿਉਂ ਰਹਿੰਦੇ ਆ? ਜੇ ਏਡੀ ਵੱਡੀ ਭਾਰਤਮਾਲਾ ਨਿਕਲ ਸਕਦੀ ਹੈ, ਓਨਾ ਖਰਚਾ ਤੇ ਤੇ ਆਉਂਦਾ ਨਹੀਂ। ਬਾਈ ਹਜ਼ਾਰ ਕਿੱਲਾ ਰੋਕ ਲਿਆ ਪੰਜਾਬ ਦਾ ਉਹਦੇ ਚ। ਪੰਜਾਬ ਨੂੰ ਕੋਈ ਲੋੜ ਨਹੀਂ ਇਹ ਸੜਕ ਦੀ, ਜੇ ਕਹਿਣਾ ਹੋਵੇ। ਇਹ ਸੜਕ ਦਾ ਜਦੋਂ ਪਾਣੀ ਦਾ ਰਸਤਾ ਨਹੀਂ ਛੱਡਣਾ, ਇਹਨੇ ਤਾਂ ਮਾਰਨਾ ਹੈ। ਮੋਗੇ ਜ਼ਿਲ੍ਹੇ 'ਚ ਕਿਤੇ ਹੜ੍ਹ ਨਹੀਂ ਆਏ। ਜਦ ਤਿੰਨ ਚਾਰ ਪਿੰਡ ਪਹਿਲਾਂ ਮੀਂਹ ਪਿਆ ਸ਼ੁਰੂ 'ਚ ਜ਼ਿਆਦੇ, ਚਾਰ ਪਿੰਡ ਕੁਰਲਾਈ ਜਾਂਦੇ ਸੀ, ਵਿੱਚ ਖੜੇ ਸੀ ਪਾਣੀ ਦੇ ਵੀ ਇਹਨੇ ਮਾਰੇ ਪਏ ਆ। ਇਸ ਕਰਕੇ ਭਰਾਵੋ ਇਹ ਸਰਕਾਰਾਂ ਦੇ ਕੰਮ ਹੈ। ਹੁਣ ਜਿਹੜੀ ਸਾਡੇ ਤੇ ਆਪ ਪਈ, ਇਹਨੂੰ ਸਾਂਭਣ ਖਾਤਰ ਕੀ ਕਰੀਏ ਅਸੀਂ? ਇੱਕ ਤਾਂ ਪੂਰੀ ਜਿਹੜੀ ਸਰਕਾਰ ਦੀ ਆਪਣੀ ਜਥੇਬੰਦੀ ਦੀ ਵਿਉਂਤ ਹੈ, ਉਹਨਾਂ ਨੇ ਦੱਸਤੀ ਕੱਲਾ ਆਪਣੇ ਤਰਨਤਾਰਨ ਦਾ ਨਾਂ ਨਹੀਂ ਲਿਆ ਜਾਂ ਫਿਰੋਜ਼ਪੁਰ ਦਾ ਨਾਂ ਨਹੀਂ ਆਇਆ। ਫਿਰੋਜ਼ਪੁਰ ਦਾ ਭਰਾਵੋ ਗਾਹਾਂ ਕੁਛ ਨਹੀਂ, ਕਿਹਦੇ ਰਾਹੀਂ ਜਾ ਕੇ ਵੰਡੀਏ ਜੇ ਕੁਛ ਬਚਦਾ ਹੈ। ਇਸ ਕਰਕੇ ਫਿਰੋਜ਼ਪੁਰ ਛੱਡ ਲਿਆ, ਆਪਣਾ ਹੈ ਨਹੀਂ ਉੱਥੇ ਕੁਛ ਬਾਹਲਾ। ਜਾਣ ਪਛਾਣ ਹੈ ਇੱਕ ਦੋ ਬੰਦੇ, ਚਾਰ ਬੰਦਿਆਂ ਨਾਲ ਜੇ ਕਹਿਣੀ ਹੋਵੇ। ਤਰਨਤਾਰਨ ਦੇ ਚੌਵੀ ਪੱਚੀ ਪਿੰਡ ਹੈ ਜਿਹੜੇ ਪ੍ਰਭਾਵਿਤ ਹੈ। ਜਦੋਂ ਸੂਬੇ ਦੀ ਮੀਟਿੰਗ ਹੋਈ, ਉੱਥੇ ਗੱਲ ਹੋਈ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿੰਨੀ ਉਹ ਉਹਨਾਂ ਦੀ ਲੋੜ ਆ ਅਸੀਂ ਜ਼ਿਲ੍ਹੇ ਜ਼ਿਲ੍ਹੇ ਤੋਂ ਪੂਰੀ ਕਰਾਂਗੇ। ਐਂ ਲੁਧਿਆਣੇ ਦਾ ਬਹੁਤ ਥੋੜਾ ਏਰੀਆ ਹੈ, ਉਹ ਲੁਧਿਆਣੇ ਨੇ ਜ਼ਿੰਮੇਵਾਰੀ ਲਈ ਹੈ। ਜਿਹੜੀ ਹੁਸ਼ਿਆਰਪੁਰ ਹੈ, ਹੁਸ਼ਿਆਰਪੁਰ ਜਿਹੜਾ ਬਚਿਆ ਤੇ ਨਾਲ ਉਹਦੇ ਜਲੰਧਰ ਹੈ ਜਿੰਨਾ ਕੁ, ਉਹ ਕਹਿੰਦੇ ਵੀ ਇੱਥੇ ਅਸੀਂ ਮਦਦ ਕਰਾਂਗੇ।
ਉਸ ਮਦਦ ਜਿਹੜੇ ਆਪਣੇ ਲਾਏ ਵੇ ਆ ਗੁਰਦਾਸਪੁਰ ਚ, ਜਿਹੜਾ ਪੁਰਾਣਾ ਸਾਲਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਵਾਲੇ ਵੀ ਵਿੱਚ ਆ ਜਾਂਦੇ, ਜਿਹੜੇ ਮਾਰਚ ਹੈ, ਜਾਣੀ ਜਿਹੜਾ ਦਰਿਆ ਹੈ ਜ਼ਿਲ੍ਹਾ ਉਦੋਂ ਉਰੇ ਟੱਪਿਆ ਆਉਂਦਾ, ਉਹ ਜ਼ਮੀਨਾਂ ਵੀ ਹੈਗੀਆਂ, ਉਹ ਗਿਣੇ ਇੱਧਰ ਹੀ ਜਾਂਦੇ ਆ ਉਹ ਗੁਰਦਾਸਪੁਰ ਚ। ਇਸ ਟੀਮ ਦੀ ਸਕੀਮ ਬਣਾਈ ਆਪਾਂ। ਇਹ ਸਕੀਮ ਵਿੱਚ ਜਿਹੜੀਆਂ ਕੋਈ ਮੁਲਾਜ਼ਮ ਜਥੇਬੰਦੀਆਂ ਹੈ, ਮਜ਼ਦੂਰਾਂ ਦੀਆਂ ਜਥੇਬੰਦੀਆਂ ਹੈ, ਸੰਤੀ ਮਜ਼ਦੂਰ ਹੈ, ਬਿਜਲੀ ਕਾਮੇ ਹੈ, ਜਿਹੜੀ ਬਹੁਤ ਸਾਰੀਆਂ ਜਥੇਬੰਦੀਆਂ ਘੱਟੋ ਘੱਟ ਵੀਹ ਪੱਚੀ ਜਥੇਬੰਦੀਆਂ ਇਕੱਠੀਆਂ ਹੋ ਕੇ ਵੀ ਉਹਨਾਂ ਨੇ ਸਾਰੇ ਨੇ ਸਕੀਮ ਬਣਾਈ ਵੀ ਤੁਸੀਂ ਵੀ ਕਰੋ ਭਾਈ, ਕਿੱਥੋਂ ਹੋ ਸਕਦਾ, ਆਪ ਵੀ ਹਿੱਸਾ ਪਾਓ। ਆਪਾਂ ਪਿੰਡਾਂ 'ਚ ਤੁਰੇ ਹੋਏ ਆ, ਆਪ ਦੇ ਵੱਲੋਂ ਵੀ ਹਿੱਸਾ ਪਾਇਆ, ਵਿੱਤ ਤੋਂ ਵੱਧ ਪਾਇਆ। ਜਿਹੜੇ ਸਾਡੇ ਮੂਹਰੇ ਆਗੂ ਲੱਗੇ ਐ ਨਹੀਂ ਵੀ ਉਹਨਾਂ ਨੇ ਕੁਝ ਨਹੀਂ ਪਾਇਆ, ਕੱਲੀ ਲੋਕਾਂ ਮੂਹਰੇ ਝੋਲੀ ਕਰੀ ਆ, ਨਹੀਂ, ਉਹ ਝੋਲੀ 'ਚ ਪਹਿਲਾਂ ਪਾ ਕੇ ਤੁਰੇ ਆ। ਲੋਕਾਂ ਨੇ ਵਿੱਤ ਤੋਂ ਵੱਧ ਦਿੱਤਾ ਹੈ ਭਰਾਵੋ, ਪਰ ਇਹਦੇ ਨਾਲ ਸਰਦਾ ਨਹੀਂ। ਹੁਣ ਗਾਹਾਂ ਵਾਲਾ ਜਿਹੜਾ ਕਰਨ ਵਾਲਾ ਹੈ, ਸਾਰੇ ਜ਼ਿਲ੍ਹਿਆਂ ਚੋਂ ਸਾਡੇ ਪਰਿਵਾਰਾਂ ਦੇ ਬਹੁਤ ਸਾਰੇ ਜੀ ਬਾਹਰ ਸੈੱਟ ਹੈ, ਵਧੀਆ ਹੈ ਹਾਲਤ ਹੈ ਉਹਨਾਂ ਦੀ, ਜਿਹੜੀ ਸਾਰੇ ਪਿੰਡਾਂ ਵਾਲੇ ਪਿੰਡਾਂ ਵਾਲੇ ਨੂੰ ਅਪੀਲ ਕਰਨ, ਫਿਰ ਉਹ ਕੁਛ ਹੱਲ ਹੋ ਸਕਦਾ ਹੈ। ਹੁਣ ਇੱਕ ਲੋੜ ਹੈ ਵੀ ਜਿਹੜੇ ਘਰ ਹੈਗੇ ਉਹਨਾਂ ਨੂੰ ਭਾਈ ਖਾਣ ਪੀਣ ਨੂੰ, ਪਸ਼ੂ ਪਸ਼ੂਆਂ ਨੂੰ ਹਰੇ ਚਾਰੇ ਦੀ ਗੱਲ ਹੈ। ਇੱਕ ਜਿਹੜੀਆਂ ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਜ਼ਮੀਨਾਂ ਨੂੰ ਸੂਤ ਕਰਨ ਵਾਸਤੇ ਉਥੇ ਟਰੈਕਟਰ ਦੀ ਗੱਲ ਹੈ, ਡੀਜ਼ਲ ਦੀ ਗੱਲ ਹੈ। ਜਿਹਦੀ ਪਹਿਲੀ ਸ਼ਿਫਟ 'ਚ ਆਪਾਂ ਇਹ ਕਰਨਾ ਚਾਹੁੰਦੇ ਆ, ਦੂਜੀ ਸ਼ਿਫਟ 'ਚ ਆਪਾਂ ਉਹ ਕਰਨਾ ਚਾਹੁੰਦੇ ਆ। ਇਹਦੇ ਨਾਲ ਹੀ ਸੰਘਰਸ਼ ਕਰਕੇ ਕਿ ਤੁਸੀਂ ਘੱਟੋ ਘੱਟ ਤੇਲ ਦੇ ਆਹ ਜਿਹੜੇ ਟੈਕਸ ਤਾਂ ਵਾਪਸ ਲਓ। ਫਿਰ ਤੇਲ ਜਿੰਨਾ ਕਹੇਗਾ, ਜਾਂਦੀ ਇੱਕ ਲੀਟਰ ਦੀ ਬਜਾਏ ਤਿੰਨ ਲੀਟਰ ਮਿਲ ਜਾਣਾ, ਜਾਂਦੀ ਉਹਦੀ ਖਾਸੀ ਵੱਡੀ ਮਦਦ ਹੋ ਜਾਊਗੀ ਜਿਹੜੀ ਵਾਧੂ ਸਾਡੇ ਤੇ ਨੇ ਪਾਈ ਹੈ। ਟਰੈਕਟਰ ਦਾ ਕੋਈ ਰੌਲਾ ਨਹੀਂ, ਜੇ ਪੰਜ ਦੀ ਬਜਾਏ ਮਿਲਣਾ ਤਾਂ ਦਸ ਹਜ਼ਾਰ ਟਰੈਕਟਰ ਵੀ ਨਿਕਲਿਓ। ਹੁਣ ਜੇ ਸੋਲਾਂ ਘੰਟੇ ਟਰੈਕਟਰ ਨਹੀਂ ਚੱਲਣਾ, ਦਸ ਹਜ਼ਾਰ ਖਾਣਾ ਹੈ, ਇਹ ਹਾਲਤ ਨਹੀਂ। ਸਾਰੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਘੁੰਮਦਾ, ਸਾਰਿਆਂ ਚੋਂ ਕਿਸੇ ਦੇ ਦੋ ਦੋ ਹੈ। ਹੁਣ ਜਿੰਨਾ ਉਹ ਸਾਰੇ ਪਿੰਡ 'ਚ ਗਏ ਹੈ ਤੇ ਹਾਲਤ ਉਹਨਾਂ ਦੀ ਐਂ ਵੀ ਅਸੀਂ ਇੱਕ ਭੂੰਗ ਮਸਾਂ ਭੇਜਾਂਗੇ, ਭੇਜ ਦਿਓ ਜਿੱਥੇ ਕਹਿੰਦੇ ਉੱਥੇ ਲੈ ਜਾਵਾਂਗੇ, ਜਾਂਦੀ ਇੱਕ ਭੂੰਗ ਦਾ ਕਿਰਾਇਆ ਦੇਣ ਚੁੱਕਦੇ ਆ। ਹੁਣ ਉਸੇ ਪਿੰਡ ਚੋਂ ਦਸ ਟਰੈਕਟਰ ਵੀ ਆ ਜਾਣਗੇ, ਫਿਰ ਭਾਈ ਉਹ ਟਰੈਕਟਰ ਤਾਂ ਬਿਨਾਂ ਤੇਲ ਤੋਂ ਨਹੀਂ ਚੱਲਣੇ, ਡੀਜ਼ਲ ਤੋਂ ਨਹੀਂ ਚੱਲਣੇ। ਜਾਂਦੀ ਉਹਦੀ ਮਦਦ ਕਿੱਥੋਂ ਆਵੇ? ਸਾਰੇ ਪਿੰਡਾਂ ਨੂੰ ਅਪੀਲ ਕਰੀਏ ਵੀ ਜਿੰਨੇ ਭਾਈ ਸਾਡੇ ਵਿਦੇਸ਼ਾਂ 'ਚ ਬੈਠੇ ਉਹਨਾਂ ਤੋਂ ਵੀ ਮਦਦ ਲਓ। ਦੂਜਾ ਇਕੱਠੇ ਹੋ ਕੇ ਸਰਕਾਰ ਤੋਂ ਸਾਡਾ ਹੱਕ ਬਣਦਾ ਉਹਨੇ ਡਬੋਏ ਆ, ਉਹ ਤੋਂ ਪੂਰੀ ਕਰਾਈਏ, ਉਹਨੂੰ ਟੈਕਸ ਦਿੰਨੇ ਆ। ਅੱਜ ਦਾ ਤੁਹਾਡਾ ਝੋਨਾ ਬਚ ਗਿਆ, ਕਣਕ ਦਿੰਨੇ, ਉਹ ਤੁਹਾਡਾ ਛੇ ਹਜ਼ਾਰ ਇਹਦੇ 'ਚ ਜਾਂਦਾ ਹੈ। ਤਿੰਨ ਪਰਸੈਂਟ ਮਾਰਕੀਟ ਹੈ, ਤਿੰਨ ਪਰਸੈਂਟ ਵਿਕਾਸ ਫੰਡ ਲਾਇਆ ਹੋਇਆ। ਤੇ ਸਾਲ ਭਰ ਦੀ ਜਿਹੜੀ ਖੇਤੀ ਆ, ਕਣਕ ਝੋਨਾ ਹੀ ਹੈ, ਉਹ ਭਰਾਵੋ ਲੱਖ ਤੋਂ ਵੱਧ ਦੀ ਜਾਂਦੀ ਹੈ। ਲੱਖ ਘੱਟੋ ਘੱਟ ਵੇਖਿਆ, ਜੇ ਲੱਖ ਮਗਰ ਛੇ ਪਰਸੈਂਟ ਹੋ ਗਿਆ, ਛੇ ਹਜ਼ਾਰ ਗਿਆ।
ਗਿਣ ਲਿਓ ਜੀ ਤੁਸੀਂ ਆਪਦਾ ਦੇ ਪਿੰਡ ਦਾ, ਉਸ ਪਿੰਡ ਨੂੰ ਕੋਈ ਦਸ ਹਜ਼ਾਰ ਗ੍ਰਾਂਟ ਦੇ ਕੇ ਕਹਿੰਦੇ ਦੇਖੋ ਤੁਹਾਡੇ ਪਿੰਡ ਨੂੰ ਅਸੀਂ ਗ੍ਰਾਂਟ ਦਿੱਤੀ, ਉਹਦਾ ਸਾਨ ਕਰਦੇ ਆ ਉਲਟਾ। ਜਦ ਜਿੰਨਾ ਉਹ ਟੈਕਸ ਜਾ ਰਿਹਾ ਤੁਹਾਡੇ ਕੋਲੋਂ ਜਾ ਰਿਹਾ ਹੈ ਤੇ ਲੱਗਣ ਵੇਲੇ ਭਰਾਵੋ ਉਹਨਾਂ ਕੋਲੇ ਜਾਂਦਾ ਹੈ। ਅੱਜ ਜਾਂਦਾ ਮੋਦੀ ਆਇਆ ਹੈ, ਇੱਧਰ ਦੇਣ ਨੂੰ ਤਿਆਰ ਨਹੀਂ, ਕਹਿੰਦਾ ਸੋਲਾਂ ਸੌ ਹੀ ਹੈ, ਇਹਨੂੰ ਕੌਮੀ ਆਫਤ ਮੰਨਣ ਨੂੰ ਤਿਆਰ ਨਹੀਂ, ਉਹਨਾਂ ਨੂੰ ਵੀਹ ਲੱਖ ਕਰੋੜ ਦਿੱਤਾ। ਜਾਂਦਾ ਮੋਦੀ ਆਇਆ ਵੀ ਉਹਨਾਂ ਪਹਿਲਾਂ ਨੇ ਪਹਿਲਾਂ ਨੇ ਦਿੱਤੇ ਆਪਦੇ ਹਿਸਾਬ ਨਾਲ ਬਥੇਰੇ, ਜਦ ਵੀਹ ਲੱਖ ਕਰੋੜ ਤਾਂ ਇਹਨੇ ਦਿੱਤਾ। ਅੱਜ ਨਹੀਂ ਪੂਰਾ ਨੁਕਸਾਨ ਹੋ ਗਿਆ, ਵੱਧ ਤੋਂ ਵੱਧ ਲੱਖ ਕਰੋੜ ਦਾ ਹੋਊਗਾ, ਹੋਰ ਕਿੰਨਾ ਕੁ ਹੋਊਗਾ। ਇੱਧਰ ਲੱਖ ਕਰੋੜ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਭਰਾਵੋ ਇਹ ਤਾਂ ਕਿੰਨਾ ਜ਼ੋਰ ਬਣਦਾ ਸਾਡੇ ਥਵਾਕ ਦਾ, ਏਕੇ ਦਾ। ਜਿਵੇਂ ਬੇਰ ਦੇ ਬੇਰ ਲੱਗੇ ਹੁੰਦੇ ਆ, ਕਿੱਡਾ ਕੁ ਸਾਡੇ ਕੋਲ ਕੋਈ ਨਿਸ਼ਾਨਾ ਰੋੜੇ ਚਲਾਉਣ ਜੋਗਰਾ, ਜੇ ਬਾਂਹ ਨਹੀਂ ਕਬਜ਼ ਕਰਦੇ ਰੋੜ ਤਾਂ ਜਾਣਾ, ਬੇਰ ਨਹੀਂ ਡਿੱਗਣਾ, ਉਹਦੀ ਉਹਦੀ ਲੋੜ ਹੈ। ਦੂਜਾ ਜਿਹੜਾ ਸਮਾਨ ਉਧਰੋਂ ਆਉਣਾ ਇਕੱਠਾ ਕਰ ਲਿਓ, ਸੌਖਾ ਕੰਮ ਸੀ, ਬਹੁਤ ਸੌਖਾ ਸੀ। ਪਹਿਲਾਂ ਦੇ ਬੁਲਾਰੇ ਵੀ ਕਿਹਾ, ਮੈਂ ਵੀ ਕਹਿਣਾ ਸੌਖਾ। ਹੁਣ ਜਦੋਂ ਉਹਦੀ ਗਾਹਾਂ ਤਕਸੀਮ ਕਰਨਾ, ਇੱਕ ਪਰਿਵਾਰ ਦੇ ਦੋ ਜੀ ਹੈ, ਇੱਕ ਦੇ ਦਸ ਹੈ। ਜੇ ਆਪਾਂ ਕਹੀਏ ਪਰਿਵਾਰਾਂ ਵਾਈਜ਼ ਦੇ ਦਿਓ ਵੀ ਸਾਡੇ ਪਿੰਡ ਦੇ ਭਾਈ ਆਹ ਸੌ ਪਰਿਵਾਰ ਹੈ, ਤਾਂ ਸਾਰਿਆਂ ਨੂੰ ਭਾਈ ਜਿੰਨਾ ਜਿੰਨਾ ਦੇਣਾ ਆਪਾਂ ਬਰੋਬਰ ਦੇ ਦਿਓ। ਹੁਣ ਜਿਹਦੇ ਦਸ ਜੀ ਹੈ, ਇੱਕ ਦੇ ਦੋ ਜੀ ਹੈ, ਤਾਂ ਫਿਰ ਸਮੱਸਿਆ ਤਾਂ ਆ ਗਈ ਉਹਦੀ। ਜਾਨੀ ਉਹਦਾ ਭਰਾਵੋ ਮਿਹਨਤ ਤੁਹਾਨੂੰ ਕਰਨੀ ਪੈਣੀ ਹੈ ਵੀ ਪਿੰਡ ਦੀ ਕੁੱਲ ਕਿੰਨੀ ਆਬਾਦੀ ਹੈ, ਉਹਦੇ ਤੇ ਬੇਜ਼ਮੀਨੇ ਕਿੰਨੇ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਕੋਈ ਹੋਰ ਬਰਾਦਰੀ ਹੈ। ਕਿਉਂਕਿ ਅਸੀਂ ਜਿਹੜੇ ਬੇਜ਼ਮੀਨੇ ਆ, ਗਰੀਬ ਕਿਸਾਨ ਹੈ, ਜਦ ਕੇਰਾ ਆਪਣਾ ਹੈ ਵੀ ਉਹਨਾਂ ਨੂੰ ਵੱਧ ਮਦਦ ਕਰਨੀ ਚਾਹੁੰਦੇ ਜਿੰਨੀ ਕੁ ਆਈ ਹੈ। ਉਦੋਂ ਗਾਹਾਂ ਜਿਨ੍ਹਾਂ ਦੀਆਂ ਕੋਈ ਜ਼ਮੀਨਾਂ ਖਰਾਬ ਹੋ ਗਈਆਂ, ਜ਼ਮੀਨਾਂ 'ਚ ਟਰੈਕਟਰਾਂ ਦੀ ਮਦਦ, ਉਹਦੀ ਖਾਤਰ ਜਿੰਨਾ ਡੀਜ਼ਲ ਕਰ ਲਾਂਗੇ, ਉਹ ਡੀਜ਼ਲ ਦੇ ਰੂਪ 'ਚ ਐ ਨਹੀਂ ਵੀ ਹੁਣ ਉਹਨੂੰ ਟਰੈਕਟਰ ਦੇ ਦਈਏ ਤੇ ਉਹ ਡੀਜ਼ਲ ਕਿੱਥੋਂ ਪਾ ਲੈਣਗੇ। ਜੇ ਕੋਈ ਸੌ ਕਿੱਲੇ ਦਾ ਮਾਲਕ ਵੀ ਹੈ, ਉਹਦੇ ਚਾਰ ਚਾਰ ਫੁੱਟ ਵੱਲੋਂ ਗਾਰ ਚੜ ਗਈ ਅੱਧੇ ਅੱਧੇ ਵਾਹਣ 'ਚ, ਕੀ ਉਹ ਡੀਜ਼ਲ ਦੇ ਦੂ ਸਾਰਿਆਂ ਨੂੰ? ਟਰੈਕਟਰ ਤੋਂ ਖੜਾ ਦਾਂਗੇ ਪੰਜ ਚਾਰ ਸੌ ਵੀ ਲੈ ਚਲਾ ਲੈ। ਜਾਂਦੀ ਉਹ ਡੀਜ਼ਲ ਦਾ ਪ੍ਰਬੰਧ ਕਰਕੇ ਮਦਦ ਕਰਨੀ ਆ ਉਹਨਾਂ ਦੀ। ਜਾਂਦੀ ਪਰ ਜਿਹੜਾ ਕੋਈ ਆਪਾਂ ਮਦਦ ਕਰਦੇ ਹਾਂ, ਕੈਟਾਗਰੀਆਂ ਬਣਨੀ। ਜੇ ਹਿੱਸਾ ਦੀ ਗੱਲ ਤਾਂ ਭਰਾਵੋ ਸਾਰੀ ਪੂਰੀ ਕਰਨੀ ਚਾਹੁੰਦੇ ਆ, ਕਿਉਂਕਿ ਸੌਦਾ ਤਾਂ ਆਪਾਂ ਕਹਿੰਦੇ ਉਨੇ ਕੁ ਮੁੱਲ ਨੂੰ ਜਿੰਨੇ ਕੁ ਝੋਲੀ 'ਚ ਦਾਣੇ ਆ। ਜਾਣੀ ਝੋਲੀ ਭਰਨ ਤੇ ਜ਼ੋਰ ਲਾਇਆ ਲੋਕਾਂ ਤੋਂ ਲੈ ਕੇ, ਉਹ ਝੋਲੀ ਭਰਾਵੋ ਪਹੁੰਚਾਉਣੀ ਆ, ਵੱਧ ਪੀੜਤਾਂ ਨੂੰ ਪਹੁੰਚਾਉਣੀ ਆ, ਜਿਹੜੇ ਉਦੋਂ ਗਾਹਾਂ ਆ ਗਏ ਉਹਨਾਂ ਨੂੰ ਪਹੁੰਚਾਉਣੀ ਆ, ਜਿਹੜੇ ਜਮਾਂ ਸਿਰੇ ਤੇ ਵੀ ਨੁਕਸਾਨ ਹੋਇਆ ਸਰਦੇ ਪੁੱਜਦੇ ਵੀ ਕਹਿੰਦੇ ਆ, ਉਹਨਾਂ ਨੂੰ ਵੀ ਟਰੈਕਟਰਾਂ ਦੀ ਡੀਜ਼ਲ ਦੀ ਕਿੰਨੀ ਮਦਦ ਕਰ ਦਈਏ, ਇਹ ਜ਼ੋਰ ਲਾਉਣਾ ਹੈ। ਹੋਊਗੀ ਉਨੀ ਜਿੰਨਾ ਕਿ ਭਰਾਵੋ ਆਪਣੇ ਕੋਲੇ ਕੁਛ ਹੋਊ। ਸਵਾਲ ਤਾਂ ਇਹ ਸੀ ਵੀ ਉਹਦੀ ਵਿਉਂਤ ਸਹੀ ਬਣ ਜੇ, ਕਿਉਂਕਿ ਜਿਹੜੇ ਪਹਿਲਾਂ ਰਾਸ਼ਨ ਆਇਆ ਉਹ ਰਾਸ਼ਨ ਕਿਤੇ ਬਹੁਤ ਵਾਧੂ ਵੀ ਵਗ ਗਿਆ, ਕਿਤੇ ਥੋੜੇ ਬੈਠੇ ਆ। ਅਸੀਂ ਉਹਦੇ ਲਾਧੂਕੀ ਮੰਡੀ ਤੋਂ ਗਾਹਾਂ ਨੂੰ ਜਾਣਾ ਸੀਗਾ, ਕੰਮ ਵਾਲੇ ਪੱਤਨ ਤੋਂ ਜਿਹੜੀ ਉਰਲੀ ਪੱਤਨ ਬਣਦੀ ਆ ਪੁਲ ਤੇ, ਉੱਥੇ ਗਏ, ਮੈਂ ਨੌ ਤਾਂ ਨਹੀਂ ਭੁੱਲ ਗਿਆ। ਉਹਦੇ ਪਿੱਛੇ ਜਿਹੜਾ ਪਿੰਡ ਹੈ, ਸੁੱਕਾ ਪਿੰਡ ਹੈ, ਜ਼ਮੀਨ ਸ਼ਾਇਦ ਉਹਦੀ ਵਿੱਚ ਆ ਗਈ ਹੋਵੇ, ਉੱਥੇ ਉਹ ਨਾਕਾ ਲਾਈ ਖੜੇ ਸੀ ਵੀ ਦੂਆ ਰਾਸ਼ਨ ਨਹੀਂ ਲੰਘ ਸਕਦਾ, ਵੀ ਪਹਿਲਾਂ ਇੱਥੇ ਵੰਡੋ, ਇੱਥੇ ਸਾਰਾ ਰਾਸ਼ਨ ਜਾਊ, ਗਾਂਹ ਨਹੀਂ ਜਾਣਾ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਤਾਂ ਭਾਈ ਕੋਈ ਰਾਸ਼ਨ ਨਹੀਂ, ਸਾਡੀ ਤਾਂ ਸਕੀਮ ਹੈ ਬਿਉਂਤ ਹੈ, ਅਸੀਂ ਲੰਘ ਗਏ। ਪਰ ਜਦੋਂ ਅਸੀਂ ਉਸ ਬੰਨ ਤੋਂ ਮੁੜ ਕੇ ਆਏ, ਜਿਹੜੇ ਉਹ ਧਰਨਾ ਲਾਈ ਬੈਠੇ ਸੀ, ਪਛਾਣ ਤਾਂ ਹੋ ਗਈ, ਉਹਨਾਂ ਸਾਨੂੰ ਵੀਹ ਪੱਚੀ ਮਿਲੇ ਉੱਥੇ ਬੈਠੇ ਮਤਲਬ ਲੰਗਰ ਛਕ ਰਹੇ ਸੀ। ਵੀ ਜੇ ਤੁਸੀਂ ਘੇਰ ਕੇ ਇੱਥੇ ਰਾਸ਼ਨ ਰਖਾਉਣਾ ਹੈ, ਫਿਰ ਜਿਹੜੇ ਬੰਨ ਤੇ ਵਿਚਾਰੇ ਬੈਠੇ ਆ, ਜਿਹੜੇ ਉਹਨਾਂ ਨੂੰ ਕੋਈ ਪਿੰਡ ਪਕਾ ਕੇ ਲੰਗਰ ਖਵਾ ਰਹੇ ਹੈ, ਵੀ ਚੱਲ ਭੁੱਖੇ ਤਾਂ ਨਾ ਰਹਿਣ, ਮੁੜ ਕੇ ਤੁਸੀਂ ਉਹਨਾਂ ਲਾਈਨਾਂ 'ਚ ਲੱਗੇ ਬੈਠੇ ਹੋ। ਯਾਨੀ ਇਹੋ ਜਿਹਾ ਕੁਛ ਵਾਪਰਿਆ, ਖੋਹ ਖਿੰਝ ਵੀ ਹੋਈ ਹੈ। ਤੇ ਅਗਲੇ ਨੂੰ ਏਰੀਏ ਦਾ ਨਹੀਂ ਪਤਾ, ਉੱਥੇ ਕੋਈ ਸੜਕਾਂ ਤੇ ਬੈਠਾ, ਕਿਸੇ ਨੂੰ ਕੀ ਪਤਾ ਵੀ ਯਾਰ ਇਹ ਤਾਂ ਕਿੰਨੀ ਡੁੱਬ ਗਈ, ਕਿੰਨੀ ਨਾ ਡੁੱਬ ਗਈ। ਇਹ ਤਾਂ ਤੁਹਾਨੂੰ ਪਤਾ ਹੈ, ਜਦੋਂ ਤੁਹਾਡੇ ਏਰੀਏ ਨਾਲ ਸੰਬੰਧ ਹੈ, ਅਸੀਂ ਤਾਂ ਤੁਹਾਡੇ ਤੇ ਵਿਸ਼ਵਾਸ ਕਰਾਂਗੇ ਜਿਹੜੇ ਆ ਬੈਠੇ ਹੋ। ਇਹਦੀ ਬਿਉਂਤ ਤੁਹਾਨੂੰ ਬਣਨੂੰ ਬਣੂਗੀ, ਸਹੀ ਵੰਡ ਕਰ ਲਓਗੇ, ਤੁਹਾਨੂੰ ਸਵਾ ਸੇਰ ਵੀ ਮਿਲੂਗੀ। ਜੇ ਭਰਾਵੋ ਤੁਹਾਡੀ ਵੰਡ ਕਰਨ 'ਚ ਫਰਕ ਰਹੇਗਾ, ਜਿੰਨਾ ਕੁ ਸਮਾਨ ਆਪਣੇ ਕੋਲੇ ਆਊਗਾ, ਇਹ ਲਾਂਭਾ ਤੁਹਾਨੂੰ ਮਿਲਣਾ, ਤੁਹਾਡੇ ਨਾਲ ਸਾਨੂੰ ਵੀ ਮਿਲ ਜੂ। ਵੀ ਇਹ ਤਾਂ ਭਾਈ ਫਿਰ ਆਪਦਿਆਂ ਨੂੰ ਫੜਾਇਆ ਉਹਨਾਂ ਨੇ, ਫਿਰ ਆਪਦਿਆਂ ਨੂੰ ਆਪਦਿਆਂ ਨੂੰ ਭਾਈ ਗਾਂਹ ਕਰ ਲਿਆ। ਉਹ ਜਿਹੜਾ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ, ਇਹ ਲਾਂਭਾ ਆਪਾਂ ਨੂੰ ਨਾ ਆਵੇ, ਕਿਉਂਕਿ ਜੇ ਇਹ ਲਾਂਭਾ ਆਊਗਾ, ਆਪਣੇ ਦੇ ਲੋਕਾਂ ਦਾ ਜਿਹੜਾ ਭਰੋਸਾ ਬੱਝਾ ਟੁੱਟੂਗਾ। ਅਸੀਂ ਲੋਕਾਂ ਨੂੰ ਭਰੋਸੇ 'ਚ ਲੈ ਕੇ ਵੀ ਯਾਰ ਆਹ ਜਥੇਬੰਦੀ ਹੈ ਜਿੱਥੇ ਗੜਬੜ ਨਹੀਂ ਕੋਈ, ਇਹ ਤਾਂ ਦੂਜਿਆਂ ਨੂੰ ਵੱਧ ਪਹਿਲ ਦਿੰਦੇ ਆ, ਫੇਰ ਹੀ ਭਰਾਵੋ ਇਹ ਲਹਿਰ ਬਣਨੀ ਹੈ। ਤੇ ਜਦੋਂ ਲਹਿਰ ਬਣਦੀ ਹੈ ਉਦੋਂ ਬਹੁਤ ਕੁਝ ਪੁਗਾ ਲੈਂਦੀ ਹੈ। ਆਪਾਂ ਤਾਂ ਉਸ ਗੱਲ ਨੂੰ, ਵੱਡੀ ਗੱਲ ਨੂੰ ਧਿਆਨ 'ਚ ਰੱਖ ਕੇ, ਜੇ ਕੋਈ ਸਾਡਾ ਆਗੂ ਵਰਕਰ ਆ, ਉਹਦਾ ਨੁਕਸਾਨ ਵੀ ਹੋ ਗਿਆ, ਉਹ ਕਹੇ ਯਾਰ ਮੇਰੀ ਕੋਈ ਗੱਲ ਨਹੀਂ। ਅੰਮ੍ਰਿਤਸਰ ਤੋਂ ਆਈ ਸੀ, ਗਏ ਉਹਦੇ ਘਰੇ ਵੀ ਤਿੰਨ ਤਿੰਨ ਫੁੱਟ ਪਾਣੀ ਚੜ੍ਹਿਆ ਹੋਇਆ ਸੀ, ਚਾਰ ਸੀ, ਤੂੜੀ ਤਾੜੀ ਸਾਰੀ ਗਈ ਉਹ ਉਹਦੀ। ਜਾਂਦੀ ਉਹਨੇ ਐ ਨਹੀਂ ਕਿਹਾ ਵੀ ਸਾਨੂੰ ਮੈਨੂੰ ਭਾਈ ਭੋਰਾ ਵੀ ਦੇ ਦਿਓ। ਉਹ ਕਹਿੰਦਾ ਨਹੀਂ ਯਾਰ, ਪਹਿਲਾਂ ਦੂਜਿਆਂ ਨੂੰ ਵਰਤਾ ਲਓ, ਠੀਕ ਹੈ, ਪਸ਼ੂਆਂ ਦਾ ਚਾਰ ਨਹੀਂ ਹੈਗਾ ਬਚਿਆ ਬੁਚਿਆ, ਤੂੜੀ ਮੇਰੇ ਕੋਲ ਹੈਗੀ ਆ, ਜੋ ਆ ਜਾਊ ਕੋਈ ਦੇ ਦਿਓ, ਨਹੀਂ ਕੋਈ ਗੱਲ ਨਹੀਂ ਮੈਨੂੰ। ਜਾਂਦੀ ਆਹ ਭਾਵਨਾ ਆਪਾਂ ਸਾਰੇ ਦਿਖਾਈਏ ਜਿਹੜੇ ਤੁਸੀਂ ਬੈਠੇ ਹੋ। ਫਿਰ ਇਹਦੇ 'ਚ ਲੋੜ ਹੈ ਜਿੰਨੇ ਤੁਹਾਡੇ ਬਲਾਕ ਹੈ, ਅਸੀਂ ਲਿਸਟ ਤਾਂ ਨੋਟ ਕਰ ਲਈ ਪਿੰਡਾਂ ਦੀ ਜਿਹੜੇ ਵੱਧ ਪੀੜਤ ਹੈ, ਉਹਨਾਂ ਬਲਾਕਾਂ ਚੋਂ ਟੀਮਾਂ ਬਣਨ ਤੁਹਾਡੇ, ਜਿਹੜੇ ਤੁਹਾਡੇ ਮੂਹਰੇ ਆਗੂ ਹੈ, ਚਾਹੇ ਬਲਾਕ ਦੇ ਆ ਜਾਂ ਜ਼ਿਲ੍ਹੇ ਦੇ ਹੈ, ਇਹਨਾਂ ਤੇ ਜ਼ਿੰਮੇਵਾਰੀ ਇਕੱਲਿਆਂ ਤੇ ਨਾ ਰਹੇ। ਜਿਵੇਂ ਆਪਣੇ ਕੋਈ ਸੀਜ਼ਨ ਆਇਆ ਹੁੰਦਾ ਹੈ, ਝੋਨੇ ਦਾ ਸੀਜ਼ਨ ਆਉਂਦਾ ਹੈ, ਹਾੜੀ ਦਾ ਸੀਜ਼ਨ ਆਉਂਦਾ ਹੈ, ਉਦੋਂ ਭਰਾਵਾ ਉਹ ਪਰਿਵਾਰ ਲੱਗਦੇ ਤੇ ਇਹ ਭੱਜ ਨੱਠ ਜਿਹੜੀ ਕਰਨੀ ਹੁੰਦੀ ਹੈ, ਇਹ ਨੌਜਵਾਨਾਂ ਦੀ ਵੱਧ ਸਮਰੱਥਾ ਹੈ।
ਮੈਂ ਤੁਰਿਆ ਪਿੰਡ 'ਚ ਹੱਥ ਨੇ ਮੈਨੂੰ ਆਏ ਸੀ ਵੀ ਕੋਈ ਚੱਕ ਕੇ ਠਾ ਦੇ ਤਾਂ ਖੜਾ ਨਹੀਂ, ਮੈਥੋਂ ਨਹੀਂ ਉੱਠੀਦਾ। ਤੁਰ ਪਿਆ ਕਿਰਾਂ ਦੇ ਨਾਲ ਉਹ ਜੋ ਆਪਦੇ ਮਨ 'ਚ ਹੈਗਾ ਜਜ਼ਬਾਤ ਹੈ, ਪਰ ਸਰੀਰ ਨਹੀਂ ਹਾਲਤ ਦਿੰਦਾ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਜਿਹੜੇ ਤੁਹਾਡੇ ਪਹਿਲਾਂ ਵਾਲੇ ਆਗੂ ਉਹਨਾਂ ਦੇ ਨਾਲ ਮੋਢਾ ਲਾਓ, ਅੱਡੋ ਅੱਡੀ ਏਰੀਆ ਦੀ ਬਕਾਇਦਾ ਵਿਉਂਤ ਬਣਾਓ। ਵਿਉਂਤ ਜਿਹਦਾ ਮਤਲਬ ਕੀ ਹੈ ਵੀ ਕਿਹੜਾ ਪਿੰਡ ਹੈ, ਉਹਦੀ ਕੁੱਲ ਆਬਾਦੀ ਕਿੰਨੀ ਹੈ, ਕਿੰਨੇ ਉਹਦੇ ਜੇ ਜ਼ਮੀਨ ਵਾਲੇ ਆ, ਉਹ ਕਿੱਲੇ ਵਾਲੇ ਆ, ਦੋ ਕਿੱਲੇ ਵਾਲੇ, ਚਾਰ ਕਿੱਲੇ ਵਾਲੇ ਆ। ਵੱਡਾ ਤਾਂ ਮੈਨੂੰ ਲੱਗਦਾ ਕੋਈ ਦੀਂਹਦਾ ਨਹੀਂ, ਜਿੰਨੀ ਕਿ ਅਸੀਂ ਇੱਕ ਪਿੰਡ ਦੀ ਲਿਸਟ ਦੇਖੀ ਹੈ ਵੀ ਇੱਥੇ ਕੋਈ ਸੌ ਦੋ ਸੌ ਕਿੱਲੇ ਵਾਲਾ ਤਾਂ ਸਾਨੂੰ ਦਿਸਿਆ ਨਹੀਂ ਉਹਦੇ ਚ ਕੋਈ। ਯਾਨੀ ਵੱਧ ਤੋਂ ਵੱਧ ਪੰਜ ਚਾਰ ਕਿੱਲੇ, ਸੱਤ ਕਿੱਲੇ ਕਿਸੇ ਦੇ ਕੋਈ ਦਸ ਤੇ ਕੋਈ ਹੋ, ਉਹ ਲਿਸਟ ਬਣੇ। ਫਿਰ ਉਸ ਪਿੰਡ ਦੀ ਕੁੱਲ ਜਿਹੜੀ ਆਬਾਦੀ ਆਪਣੀ, ਉਹਦੇ ਕਿੰਨੇ ਪਰਿਵਾਰ ਹੈ ਜਿਨ੍ਹਾਂ ਕੋਲੇ ਭਾਈ ਕੋਈ ਕੋਈ ਉਹ ਨਹੀਂ ਹੈਗੀ। ਜੇ ਕੋਈ ਕਹੇ ਵੀ ਉਹਦੀ ਕਿਹੜੀ ਹੈ ਯਾਰ ਜ਼ਮੀਨ ਡੁੱਬ ਗਈ, ਉਹਦਾ ਉਹਦਾ ਕਿਹੜਾ ਝੋਨਾ ਡੁੱਬ ਗਿਆ। ਜਿਵੇਂ ਪਸੌਰਾ ਸੋਨੇ ਕਿਹਾ ਸੀ, ਹੁਣ ਤਾਂ ਗਿਆ ਕਹਿਣਾ ਬਣਦਾ ਨਹੀਂ ਉਹਨਾਂ ਦੇ ਗਏ ਦੇ ਕਿਸੇ ਬੰਦੇ ਬਾਅਦ। ਉਦੋਂ ਅਸੀਂ ਕਿਹਾ ਵੀ ਯਾਰ ਮਜ਼ਦੂਰਾਂ ਦਾ ਨਰਮਾ ਚ ਗਏ ਬੜੇ, ਮਜ਼ਦੂਰਾਂ ਦੀ ਦਿਹਾੜੀ ਗਈ। ਇਹਨੂੰ ਕਿਵੇਂ ਕਹਿੰਦਾ ਇਹਨੂੰ ਕੀ ਨਰਮਾ ਕੋਠੇ ਤੇ ਬੀਜਿਆ ਸੀ। ਯਾਨੀ ਉਹ ਲੜਾਈ ਲੜੀ, ਇੱਕ ਪਰਿਵਾਰ ਨੂੰ ਪੱਚੀ ਸੌ ਮਜ਼ਦੂਰਾਂ ਨੂੰ ਵੀ ਦਵਾਇਆ ਸੀ। ਗੋਬਿੰਦਪੁਰੇ ਦੀ ਲੜਾਈ ਲੜੀ, ਜਾਨੀ ਮਜ਼ਦੂਰਾਂ ਨੂੰ ਵੀ ਤਿੰਨ ਤਿੰਨ ਲੱਖ ਪ੍ਰਤੀ ਪ੍ਰਤੀ ਪਰਿਵਾਰ ਦਵਾਇਆ, ਜਿਹੜਾ ਕੋਈ ਮੁਲਾਜ਼ਮ ਨਹੀਂ ਸੀ ਜਾਂ ਜਿਹਦੀ ਕੋਈ ਦੁਕਾਨ ਵਗੈਰਾ ਨਹੀਂ ਸੀ। ਇਸ ਕਰਕੇ ਜਿਹਨੇ ਹੱਥੀਂ ਕੰਮ ਕਰਨਾ ਹੈ, ਜੇ ਉਹਦਾ ਹੱਥੀਂ ਕੰਮ ਭਰਾਵੋ ਬਚੇ ਨਹੀਂ। ਇਸ ਵੇਲੇ ਤਾਂ ਅਸੀਂ ਸਮਝਦੇ ਸਾਰਿਆਂ ਨਾਲੋਂ ਵੱਧ ਔਖਾ ਹੋਊਗਾ। ਦੂਜੇ ਔਖੇ ਹੈਗੇ ਆ, ਮੰਨ ਲਓ ਜਿਹਦੇ ਕੋਲ ਦਸ ਕਿੱਲੇ ਆ, ਔਖਾ ਤਾਂ ਹੈਗਾ ਅੱਜ, ਫਿਰ ਕੱਲ ਨੂੰ ਐਂ ਕਰੂ ਭਾਈ ਕਿੱਲਾ ਤਾਂ ਦੇ ਦਿਓ ਕਿਸੇ ਨੂੰ, ਕਹਿੰਦਾ ਥੋੜਾ ਹੋ, ਉਹਦੇ ਕੋਲ ਤਾਂ ਨੌ ਫਿਰ ਵੀ ਬਚਦੇ ਆ। ਅੱਜ ਉਹ ਵੀ ਔਖਾ ਉਹਦੇ ਬਰੋਬਰ ਹੀ ਹੈ, ਐ ਨਹੀਂ ਕਹਿੰਦੇ ਵੀ ਅੱਜ ਔਖਾ ਨਹੀਂ। ਜਾਨੀ ਉਹ ਤਾਂ ਸੌ ਸੌ ਕਿੱਲੇ ਦੇ ਮਾਲਕ ਮਿਲੇ ਸਾਨੂੰ, ਕਿਉਂਕਿ ਮੈਂ ਉਹਦੇ ਨਾਲ ਗਿਆ ਸਰਵੇ ਦੇ ਪ੍ਰਧਾਨ ਦੇ। ਜਾਨੀ ਉਹਨਾਂ ਕੋਲੇ ਭਰਾਵੋ ਤਰਪਾਲਾਂ ਵੀ ਨਹੀਂ ਸੀ, ਸੜਕ ਤੇ ਬੈਠੇ। ਜਦੋਂ ਪੁੱਛਿਆ ਜ਼ਮੀਨ, ਉਹ ਪੈਲੀ ਕਹਿੰਦੇ ਆ, ਕਹਿੰਦੇ ਸੌ ਪੈਲੀ ਹੈ। ਸਾਨੂੰ ਤਾਂ ਪਹਿਲਾਂ ਹਿਸਾਬ ਨਹੀਂ ਲੱਗੇ ਵੀ ਪੈਲੀ ਕਿੰਨੇ ਨੂੰ ਕਹਿੰਦੇ ਹੋਣਗੇ। ਜਦੋਂ ਅਸੀਂ ਉਹਨਾਂ ਪਏ, ਉਹ ਕਹਿੰਦੇ ਵੀ ਇੱਕ ਕਿੱਲੇ ਨੂੰ ਅਸੀਂ ਇੱਕ ਪੈਲੀ ਕਹਿੰਦੇ ਆ। ਹੁਣ ਜਿਹਦੇ ਕੋਲੇ ਭਾਈ ਸੌ ਕਿੱਲਾ ਹੈ ਤੇ ਬੈਠਾ ਉਹ ਸੜਕ ਤੇ ਹੈ, ਤਰਪਾਲ ਵੀ ਜਿਹੜੀ ਜਾਂਦੀ ਦੂਜੀ ਪੱਲੀ ਪਾਈ ਹੋਈ ਆਪਣੀ ਬੋਰੀਆਂ ਵਾਲੀ। ਆਹ ਹਾਲਤ ਚੱਲ ਰਿਹਾ ਉਹ ਵੀ। ਤੇ ਦੂਜੇ ਦੀ ਹਾਲਤ ਕੀ ਹੈ ਉਹਦਾ ਨਾ ਹੈਗੀ ਬਾਹਰ ਸਾਡੇ ਨਾਲੋਂ ਵੱਧ ਤੁਸੀਂ ਨੇੜੇ ਉਹਦੇ ਚ ਵਿਚਰ ਰਹੇ ਹੋ, ਸਾਡੇ ਨਾਲੋਂ ਵੱਧ ਤੁਹਾਨੂੰ ਪਤਾ ਹੈ। ਸਾਡੀ ਤਾਂ ਮੰਗ ਇਹ ਹੈ ਵੀ ਇਧਰੋਂ ਮੈਂ ਜਿੰਨੀਆਂ ਕਹਿਣੇ ਸੀ ਕਹਿ ਲਈਆਂ ਕਿ ਤੁਸੀਂ ਬਲਾਕ।